ਘਰੋ ਰੇ ਮਨ ਮੁਗਦੇ ਆਨੇ, ਰਾਮ ਜਪੋ ਅੰਤਰਗਤ ਧਿਆਨੇ। ਨਾਰਦ ਸੋਢ ਰਚੋ ਪਰਮ ਕਰ ਪਾਪੋ ਮੁਕਤ ਦੁਆਰਾਏ। ਜਿਸ ਵਿਸਰਿਆ ਜਮ ਜੋ ਹੁਣ ਲਾਗੈ, ਸਭ ਸੁਖ ਜਾਏ ਦੁਖ ਆਪਣ ਆਗੈ। ਰਾਮ ਨਾਮ ਜਪ ਗੁਰਮੁਖ ਨੇੜੇ, ਪਰਮ ਤਤ ਵਿਚਾਰਾਏ। ਹਰ ਹਰ ਨਾਮ ਜਪੋ ਰਸ ਮੀਠਾ, ਗੁਰਮੁਖ ਹਰ ਰਸ ਅੰਤਰ ਡੀਠਾ। ਹੈ ਜਿਸ ਰਾਮ ਰਹੋ ਰੰਗ ਰਾਤੇ, ਜਪ ਤਪ ਸੰਜਮ ਸਾਰਾਏ। ਰਾਮ ਨਾਮ ਗੁਰ ਬਦਨੀ ਬੋਲੋ, ਸੰਤ ਸਲਾਮੈ ਰਸ ਢੋਲੋ। ਗੁਰਮੁਖ ਖੋਜ ਲਹੋ ਪਰ ਆਪਣਾ, ਬਹੁ ਨ ਗਰਭ ਮਝਾਰਾਏ। ਸਤ ਤੀਰਥ ਨਾਵੋ ਹਰ ਗੁਣ ਗਾਵੋ, ਤਤ ਵਿਚਾਰੋ ਹਰ ਲਿਵ ਲਾਵੋ। ਅੰਤ ਕਾਲ ਜਮ ਜੋਏ ਨ ਸਾਕੈ, ਬੋਲੋ ਰਾਮ ਪਿਆਰਾ ਏ। ਸਤਿਗੁਰ ਪੁਰਖ ਦਾਤਾ ਬੜਦਾਨਾ, ਜਿਸ ਅੰਤਰ ਸਾਧੁ ਸ਼ਬਦ ਸਮਾਣਾ। ਜਿਸ ਕੋ ਸਤਿਗੁਰ ਮੇਲ ਮਿਲਾਏ, ਤਿਸ ਚੂਕਾ ਜਮ ਪੈ ਭਾਰਾਏ। ਪੰਜ ਤਤ ਮਿਲ ਕਾਇਆ ਕੀਨੀ, ਤਿਸ ਮੈਂ ਰਾਮ ਰਤਨ ਲੈ ਕੀਨੀ। ਆਤਮ ਰਾਮ ਰਾਮ ਹੈ ਆਤਮ, ਹਰ ਪਾਈਐ ਸ਼ਬਦ ਵਿਚਾਰਾਏ। ਸਤ ਸੰਤੋਖ ਰਹੋ ਜਨ ਪਾਈ, ਖਿਮਾ ਕਹੋ ਸਤਿਗੁਰ ਸਰਣਾਈ। ਆਤਮ ਚੀਨ ਪਰਾਤਮ ਚੀਨੋ, ਗੁਰ ਸੰਗਤ ਏ ਵਿਸਤਾਰਾਏ। ਸਾਖਤ ਕੂੜ ਕਪਟ ਮੈਂ ਟੀਕਾ, ਐਸ ਨਿੰਦਾ ਕਰੈ ਅਨੇਕਾ। ਬਿਨ ਸਿਮਰਨ ਆਵੈ ਬਣ ਜਾਵੈ, ਜੋਨੀ ਨਰਕ ਮਝਾਰਾਏ। ਸਾਖਤ ਜਮ ਕੇ ਕਾਲ ਨ ਚੁਕੈ, ਜਮ ਕਾ ਦੰਡ ਨ ਕਬਹੂ ਮੁਕੈ। ਬਾਕੀ ਧਰਮ ਰਾਇ ਕੀ ਲੀਜੈ, ਸ੍ਰੀ ਅਭਿ ਭਾਰੀ ਅਪਾਰਾਏ। ਬਿਨ ਗੁਰ ਸਾਖਤ ਕਹੋ ਕੋ ਤਰਿਆ, ਹਉਮੈ ਕਰਤਾ ਭਵ ਜਲ ਪਿਆ। ਬਿਨ ਗੁਰ ਪਾਰ ਨ ਪਾਵੈ ਕੋਈ, ਅਰ ਜਪੀਐ ਪਾਰ ਉਤਾਰਾਏ। ਗੁਰ ਕੀ ਦਾਤ ਨ ਮੇਟੈ ਕੋਈ, ਜਿਸ ਬਖਸ਼ੈ ਤਿਸ ਤਾਰੈ ਸੋਈ। ਜਨਮ ਮਰਨ ਦੁਖ ਨੇੜ ਨ ਆਵੈ, ਮਨ ਸੋ ਪ੍ਰਭ ਅਪਰ ਅਪਾਰਾਏ। ਗੁਰ ਤੇ ਭੁਲੈ ਆਵੋ ਜਾਵੋ, ਜਨਮ ਮਰੋ ਗੁਣ ਪਾਪ ਗਵਾਵੋ। ਸਾਖਤ ਮੂੜ ਚੇਤ ਨ ਚੇਤੈ, ਦੁਖ ਲਾਗੈ ਤਾ ਰਾਮ ਪੁਕਾਰਾਏ। ਸੁਖ ਦੁਖ ਪੁਰਬ ਜਨਮ ਕੇ ਕੀਏ, ਸੋ ਜਾਣੈ ਜਿਨ ਦਾਤੇ ਦੀਏ। ਕਿਸ ਕੋ ਦੋਸ ਦੇ ਤੋ ਪ੍ਰਾਣੀ, ਸੋ ਆਪਣਾ ਕੀਆ ਕਰਾਏ। ਹਉਮੈ ਮਮਤਾ ਕਰਦਾ ਆਇਆ, ਆਸਾ ਮਨਸਾ ਪੰਥ ਚਲਾਇਆ। ਮੇਰੀ ਮੇਰੀ ਕਰਤ ਲੈ ਚਾਲੀ, ਬਿਗਲਾਂਦੇ ਸਾਰ ਵਿਕਾਰਾਏ। ਹਰਿ ਕੀ ਭਗਤ ਕਰੋ ਜਿਨ ਪਾਈ, ਅਕਥ ਕਥੋ ਮਨ ਮਨੈ ਸਮਾਈ। ਉਠ ਜਪਤਾ ਠਾਕੁਰ ਕਰ ਆਪਣੇ, ਦੁਖ ਕਾਟੈ ਕਾਟ ਮਹਾਰਾਹੇ।
ਹਰ ਗੁਰ ਪੂਰੇ ਕੀ ਓਟ ਪਰਾਤੀ, ਗੁਰਮੁਖ ਹਰ ਲਿਵ ਗੁਰਮੁਖ ਜਾਤੀ। ਨਾਨਕ ਰਾਮ ਨਾਮ ਮਤਿ ਉਤਮ, ਹਰ ਭਗਤੇ ਪਾਇ ਉਤਾਰਾਹੀ। ਮਰ।